ਅੱਜ ਪੰਜਾਬ ਨੇ, ਜੇ ਮੈਂ ਜੁਲਾਈ ਵੀਹ ਸੌ ਚੌਵੀ ਦੀ ਗੱਲ ਕਰਾਂ, ਵੀਹ ਸੌ ਚੌਵੀ ਦੇ ਅੰਦਰ ਚਲਾ- ਪਿਛਲੇ ਸਾਲ ਪਿਛਲੇ ਸਾਲ ਜੁਲਾਈ ਮਹੀਨੇ 'ਚ ਵੀਹ ਸੌ ਚੌਵੀ 'ਚ ਅਸੀਂ ਸਤਾਰਾਂ ਸੌ ਪਚਾਸੀ ਕਰੋੜ ਰੁਪਏ ਕਮਾਏ ਸੀ। ਸਤਾਰਾਂ ਸੌ ਪਚਾਸੀ ਕਰੋੜ ਰੁਪਏ ਜਿਹੜੇ ਨੇਗੇ ਜੀਐਸਟੀ ਦੇ ਸਾਨੂੰ ਮਿਲੇ ਸੀ। ਮੈਂ ਆਪਣੀ ਸਰਕਾਰ ਦੀ ਕੰਪੇਅਰ ਕਰ ਰਿਹਾ ਕਿ ਸਾਡੀ ਸਰਕਾਰ ਦੇ ਅੰਦਰ ਹੀ ਅਸੀਂ ਕਿੰਨੀ ਤੇਜ਼ੀ ਦੇ ਨਾਲ ਅਹ, ਜਿਹੜਾ ਹੈਗਾ ਉਹ ਜੀਐਸਟੀ ਕਲੈਕਸ਼ਨ ਵਧਾ ਰਹੇ ਹਾਂ। ਔਰ ਜੁਲਾਈ ਵੀਹ ਸੌ ਪੱਚੀ ਚ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਆ ਕਿ ਤੇਈ ਸੌ ਸਤਵੰਜਾ ਪੁਆਇੰਟ ਅਠੱਤਰ ਕਰੋੜ ਰੁਪਏ, ਦੋ ਹਜ਼ਾਰ ਤਿੰਨ ਸੌ ਸਤਵੰਜਾ ਪੁਆਇੰਟ ਅਠੱਤਰ ਕਰੋੜ ਰੁਪਏ ਜਿਹੜੇ ਨੇ ਅਸੀਂ ਉਹ ਕਮਾਏ ਨੇ, ਉਹ ਸਾਡੀ ਸਰਕਾਰ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਹੋਈ ਆ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਜਿਹੜਾ ਉਹ ਲਗਾਤਾਰ ਟੈਕਸ ਦੀ ਕਲੈਕਸ਼ਨ ਵੱਧ ਰਹੀ ਆ, ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਕੰਮ ਕਰ ਰਹੀ ਆ। ਜੇ ਮੈਂ ਇਨਕਰੀਜ਼ ਕਰਾਂ ਇਨ ਸੀਆਰ, ਇਨ ਕਰੋੜ ਦੇ ਵਿੱਚ, ਤਾਂ ਪੰਜ ਸੌ ਬਹੱਤਰ ਪੁਆਇੰਟ ਇਕਹੱਤਰ ਪੰਜ ਸੌ ਬਹੱਤਰ ਪੁਆਇੰਟ ਇਕਹੱਤਰ ਕਰੋੜ ਰੁਪਇਆ ਜਿਹੜਾ ਉਹ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ, ਪਿਛਲੇ ਸਾਲ ਦੇ ਜੁਲਾਈ ਦੇ ਮੁਕਾਬਲੇ ਇਸ ਜੁਲਾਈ ਦੇ ਅੰਦਰ ਵੱਧ ਪੈਸਾ ਜਿਹੜਾ ਉਹ ਪੰਜਾਬ ਦੇ ਖਜ਼ਾਨੇ 'ਚ ਆਇਆਗਾ, ਪੰਜਾਬ ਦੇ ਅ, ਲੋਕਾਂ ਨੇ ਟੈਕਸ ਦਿੱਤਾਗਾ। ਸੋ ਮੈਂ ਉਹਨਾਂ ਸਾਰੇ ਟੈਕਸ ਪੇਅਰ ਦਾ ਧੰਨਵਾਦ ਕਰਦਾਗਾ। ਔਰ ਲਗਭਗ ਬੱਤੀ ਪਰਸੈਂਟ, ਬੱਤੀ ਫੀਸਦੀ ਦੀ ਜਿਹੜੀ ਆ ਉਹ ਗਰੋਥ ਪਿਛਲੀ ਜੁਲਾਈ ਦੇ ਮੁਕਾਬਲੇ ਇਸ ਜੁਲਾਈ ਚ ਆਈ ਆ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਬੇਹੱਦ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ। ਅਸੀਂ ਲਗਭਗ ਸਤਾਈ ਹਜ਼ਾਰ ਕਰੋੜ ਦਾ ਸਤਾਈ ਹਜ਼ਾਰ ਕਰੋੜ ਰੁਪਏ ਦਾ ਟੀਚਾ ਜਿਹੜਾ ਮਿੱਥਿਆ ਸੀ, ਪਰ ਲੇਕਿਨ ਇਹਨਾਂ ਚਾਰਾਂ ਮਹੀਨਿਆਂ ਦੇ ਦੌਰਾਨ ਜੇ ਮੈਂ ਗੱਲ ਕਰਾਂ ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ, ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਲਗਭਗ ਨੌਂ ਹਜ਼ਾਰ ਦੋ ਸੌ ਕਰੋੜ ਰੁਪਇਆ, ਨੌਂ ਹਜ਼ਾਰ ਇੱਕ ਸੌ ਅਠਾਸੀ ਨੌਂ ਹਜ਼ਾਰ ਇੱਕ ਸੌ ਅਠਾਸੀ ਕਰੋੜ ਰੁਪਇਆ ਜਿਹੜਾ ਉਹ ਹੁਣ ਤੱਕ ਸਾਡੇ ਖਜ਼ਾਨੇ 'ਚ ਆ ਚੁੱਕਿਆ ਹੈਗਾ। ਇਹਦਾ ਮਤਲਬ ਸਰਕਾਰ ਜਿਹੜਾ ਉਹ ਜਿੱਥੇ ਟਾਰਗੇਟ ਵੀ ਅਸੀਂ ਅਚੀਵ ਕਰ ਰਹੇ ਹਾਂ, ਜਿਹੜਾ ਅਸੀਂ ਟਾਰਗੇਟ ਮਿੱਥਿਆ ਸੀ ਬਜਟ ਦੇ ਅੰਦਰ ਔਰ।